Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਸੂਏ ਦੇ ਪੁਲ ਕੋਲ ਉਤਰ ਕੇ ਉਹ ਚਿੱਕੜ ਭਰੀਆਂ ਗਲੀਆਂ ਵਿੱਚ ਦੀ ਹੁੰਦੇ ਹੋਏ ਸੱਜਣ ਸਿੰਘ ਦੇ ਘਰ ਪਹੁੰਚ ਗਏ। ਬੀਬੀ ਜੀ ਸਕੂਲੋਂ ਆ ਚੁੱਕੇ ਸਨ। ਸ਼ਨੀਚਰਵਾਰ ਸੀ। ਸਕੂਲੋਂ ਸੰਦੇਹਾਂ ਛੁੱਟੀ ਹੋ ਗਈ। ਅੱਜ ਬੀਏ ਫਾਈਨਲ ਦਾ ਆਖਰੀ ਪੀਰੀਅਡ ਬਹੁਤ ਲੰਬਾ ਹੋਣ ਕਰਕੇ ਨਸੀਬ ਅਤੇ ਪੁਸ਼ਪਿੰਦਰ ਦੇ ਨਾਲ ਆਉਣ ਵਿੱਚ ਸੱਜਣ ਸਿੰਘ ਨੂੰ ਵੀ ਅਵੇਰ ਹੋ ਗਈ। ਗਲੀ ਨਾਲ ਲੱਗਦੇ ਡਰਾਇੰਗ ਰੂਮ ਵਿੱਚ ਬੈਠ ਕੇ ਪਹਿਲਾਂ ਤਾਂ ਤਿੰਨਾਂ ਨੇ ਰੋਟੀ ਖਾਧੀ, ਫਿਰ ਚਾਹ ਪੀ ਕੇ ਉੱਥੇ ਹੀ ਗੱਲ ਕਰਨ ਲੱਗ ਪਏ। ਬੀਬੀ ਜੀ ਉਹਨਾਂ ਦੇ ਖਾਣ ਪੀਣ ਅਤੇ ਚਾਹ ਪਾਣੀ ਦਾ ਪ੍ਰਬੰਧ ਕਰ ਰਹੇ ਸਨ ਤੇ ਫਿਰ ਰੋਟੀ ਖਾ ਕੇ ਬੀਬੀ ਜੀ ਆਪਣੇ ਕਮਰੇ ਵਿੱਚ ਆਰਾਮ ਕਰਨ ਲਈ ਪੈ ਗਏ। ਘਰ ਵਿੱਚ ਬੱਚੇ ਨਹੀਂ ਸਨ। ਵੱਡਾ ਅਜੇ ਬਠਿੰਡਿਓਂ ਮੁੜਿਆ ਨਹੀਂ ਸੀ। ਛੋਟੇ ਦੋਵੇਂ ਰੋਟੀ ਖਾ ਕੇ ਖੇਡਣ ਲਈ ਦੋਸਤ ਮੁੰਡਿਆਂ ਦੇ ਘਰ ਵੱਲ ਭੱਜ ਗਏ। ਮੁੱਛਾਂ ਸਿੱਧੀਆਂ ਕਰਕੇ ਸੱਜਣ ਸਿੰਘ ਨੇ ਆਪਣੀ ਪੱਗ ਸਿਰ ਤੋਂ ਲਾਹੀ ਅਤੇ ਜੂੜੇ ਵਿੱਚ ਹੀ ਦਿੱਤਾ ਲੱਕੜ ਦਾ ਛੋਟਾ ਕੰਘਾ ਕੱਢ ਕੇ ਕੇਸਾਂ ਵਿੱਚ ਫੇਰਿਆ। ਪੱਗ ਉੱਠ ਕੇ ਕੋਲ ਪਏ ਫਰਿੱਜ ਉੱਤੇ ਰੱਖ ਦਿੱਤੀ। ਐਨਕ ਵੀ ਉਤਾਰ ਦਿੱਤੀ। ਸੋਫੇ ਉੱਤੇ ਪਿਆ ਬਰੀਫ ਕੇਸ ਕਾਰਨਿਸ ਦੀ ਕੰਧ ਨਾਲ ਟਿਕਾ ਦਿੱਤਾ। ਪੁੱਛਣ ਲੱਗਿਆ, ਹਾਂ ਬਈ ਨਸੀਬ, ਹੁਣ ਦੱਸ ਕੀ ਸਮੱਸਿਆ ਹੈ ਤੁਹਾਡੀ? ਸਮੱਸਿਆ ਤਾਂ ਸਿੱਧੀ ਗੱਲ ਹੈ ਪ੍ਰੋਫੈਸਰ ਸਾਹਿਬ, ਬਈ ਮੈਂ, ਤੁਹਾਨੂੰ ਪਤਾ ਹੀ ਹੈ, ਨਾਈਆਂ ਦਾ ਮੁੰਡਾ, ਇਹ ਜੱਟਾਂ ਦੀ ਕੁੜੀ ਹੈ। ਅਸੀਂ ਫੈਸਲਾ ਕਰ ਬੈਠੇ ਹਾਂ। ਕਿਵੇਂ ਕਰਾਂਗੇ? ਜੱਟ ਤਾਂ ਜੱਟ ਹੁੰਦੇ ਐ, ਨਾਈਆਂ ਦੀ ਕੀ ਮਜਾਲ? ਸੱਜਣ ਸਿੰਘ ਕੁੜੀ ਵੱਲ ਕਣਖਾਂ ਝਾਕ ਕੇ ਮੁਸਕਰਾਇਆ, ਕਹਿੰਦਾ, ਨਾਈਆਂ ਦੀ ਇਹ ਮਜਾਲ ਹੈ ਬਈ ਜੱਟਾਂ ਦੀ ਕੁੜੀ ਮਗਰ ਲੱਗੀ ਫਿਰਦੀ ਹੈ, ਇਹ ਕੋਈ ਘੱਟ ਮਜਾਲ ਹੈ? ਤੇ ਫਿਰ ਗੰਭੀਰ ਹੋ ਕੇ ਆਖਣ ਲੱਗਿਆ, ਦੇਖੋ ਦੋਸਤ, ਸਵਾਲ ਨਾਈ ਜੱਟ ਦਾ ਨਹੀਂ, ਸਵਾਲ ਵੱਡਾ ਆਰਥਿਕਤਾ ਦਾ ਹੈ। ਜੇ ਤੂੰ ਆਰਥਿਕ ਤੌਰ ਤੇ ਤਕੜਾ ਹੋ ਕੇ ਇਸ ਸਮੱਸਿਆ ਨਾਲ ਲੜੇ ਤਾਂ ਤੇਰੀ ਜਿੱਤ ਹੋ ਸਕਦੀ ਹੈ। ਰਹੀ ਗੱਲ ਵਿਸ਼ਵਾਸ ਦੀ, ਉਹ ਸਭ ਤੋਂ ਵੱਧ ਜ਼ਰੂਰੀ ਹੈ। ਤੁਹਾਨੂੰ ਦੋਵਾਂ ਨੂੰ ਇੱਕ ਦੂਜੇ ਵਿੱਚ ਵਿਸ਼ਵਾਸ ਹੈ ਤਾਂ ਫੌਲਾਦ ਦੀ ਕੰਧ ਬਣ ਕੇ ਖੜ੍ਹ ਜਾਓ, ਡਟ ਜਾਓ, ਕੌਣ ਹਿਲਾਉਣ ਵਾਲਾ ਤੁਹਾਨੂੰ? ਆਰਥਿਕ ਤੌਰ ਤੇ ਤਕੜਾ ਹੋਣ ਦਾ ਮਤਲਬ ਪ੍ਰੋਫੈਸਰ ਸਾਹਿਬ? ਨਸੀਬ ਨੇ ਪੁੱਛਿਆ। ਦੇਖੋ, ਅਜੇ ਕਾਹਲ ਨਾ ਕਰੋ, ਇੱਕ ਦੂਜੇ ਦੇ ਵਿਸ਼ਵਾਸ ਨੂੰ ਆਪਣੇ ਲੜ ਬੰਨ੍ਹ ਕੇ ਆਪਣੇ ਇਮਤਿਹਾਨ ਦੀ ਤਿਆਰੀ ਕਰੋ। ਪਹਿਲਾਂ ਚੰਗੇ ਨੰਬਰ ਲਵੋ, ਅਗਾਂਹ ਹੋਰ ਪੜ੍ਹਨਾ ਹੋਵੇ ਤਾਂ ਹੋਰ ਪੜ੍ਹੋ। ਤੂੰ ਨਸੀਬ ਕੋਈ ਸਰਵਿਸ ਲੈ, ਆਪਣੇ ਪੈਰਾਂ ਤੇ ਖੜ੍ਹਾ ਹੋ ਜਾ, ਬਸ ਫੇਰ ਕੀ ਹੈ, ਸ਼ਾਦੀ ਕਰ ਲਓ। ਮਾਪੇ ਨਾ ਮੰਨਣ, ਸਮਾਜ ਨਾ ਮੰਨੇ ਤਾਂ ਕੋਰਟ ਵਿੱਚ ਜਾ ਕੇ ਕਰ ਲਓ ਸ਼ਾਦੀ। ਨਸੀਬ ਕਹਿੰਦਾ, ਇਹ ਤਾਂ ਸਾਡਾ ਪਹਿਲਾਂ ਹੀ ਸੋਚਿਆ ਹੋਇਆ ਪ੍ਰੋਫੈਸਰ ਸਾਹਿਬ, ਬਈ ਮੈਨੂੰ ਸਰਵਿਸ ਮਿਲਣ ਬਾਅਦ ਹੀ ਅਸੀਂ ਇਹ ਕਰਾਂਗੇ। ਬਸ ਫਿਰ ਰੌਲਾ ਕੀ ਹੈ? ਰੌਲਾ ਇਹ ਹੈ ਸਰ, ਪਾਪਾ ਜੀ ਤੋਂ ਡਰ ਲੱਗਦਾ ਇਹਨੂੰ।
ਇਹ ਕਹਿੰਦਾ ਤੁਸੀਂ ਜੱਟ ਅਸੀਂ ਨਾਈ, ਕਿਤੇ ਮੈਨੂੰ ਮਾਰ ਹੀ ਨਾ ਦੇਣ, ਕਹਿ ਕੇ ਪੁਸ਼ਪਿੰਦਰ ਨੇ ਚੁੰਨੀ ਦਾ ਲੜ ਮੂੰਹ ਉੱਤੇ ਕਰ ਲਿਆ, ਜਿਵੇਂ ਨਸੀਬ ਦੀ ਕਾਇਰਤਾ ਦਾ ਮਖੌਲ ਉਡਾਇਆ ਹੋਵੇ। ਮਾਰਦਾ ਮੁਰਦਾ ਕੋਈ ਨਹੀਂ ਹੁੰਦਾ, ਤੁਹਾਨੂੰ ਦੱਸਿਆ ਤਾਂ ਹੈ, ਸਮਾਜ ਕਿਸੇ ਵੀ ਅਣਹੋਣੀ ਨੂੰ ਬਾਅਦ ਵਿੱਚ ਅਪਣਾ ਲੈਂਦਾ, ਮਾਪੇ ਵੀ ਆਖਰ ਨੂੰ ਸਮਝੌਤਾ ਹੀ ਕਰ ਲੈਂਦੇ ਹੁੰਦੇ ਐ। ਤੁਸੀਂ ਇਸ ਗੱਲ ਤੋਂ ਬਿਲਕੁਲ ਨਾ ਡਰੋ, ਆਪਣੇ ਵਿੱਚ ਮਨੋਬਲ ਪੈਦਾ ਕਰੋ, ਬਸ ਫਿਰ ਕਿਧਰੇ ਕੋਈ ਤੂਫਾਨ ਨਹੀਂ ਆਉਂਦਾ, ਆਵੇਗਾ ਵੀ ਤਾਂ ਗੁਜ਼ਰ ਜਾਵੇਗਾ। ਮੁੰਡੇ ਕੁੜੀ ਨੂੰ ਪ੍ਰੋਫੈਸਰ ਸੱਜਣ ਸਿੰਘ ਦੀਆਂ ਗੱਲਾਂ ਤੋਂ ਕਾਫੀ ਬਲ ਮਿਲ ਰਿਹਾ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਕੋਈ ਮਾੜਾ ਕੰਮ ਨਹੀਂ ਕਰ ਰਹੇ, ਇਸ ਵਿੱਚ ਮਾਂ-ਬਾਪ ਦੀ ਖਾਸ ਅਵਗਿਆ ਵੀ ਨਹੀਂ। ਤਿੰਨ ਸਾਢੇ ਤਿੰਨ ਦਾ ਵਕਤ ਹੋ ਚੁੱਕਿਆ ਸੀ। ਸੱਜਣ ਸਿੰਘ ਵੀ ਕੁਝ ਆਰਾਮ ਕਰਨਾ ਚਾਹੁੰਦਾ ਸੀ। ਬਠਿੰਡੇ ਵਾਲਾ ਮੁੰਡਾ ਆ ਚੁੱਕਿਆ ਸੀ। ਦੋਵੇਂ ਸਕੂਲੀ ਮੁੰਡੇ ਨਹੀਂ ਮੁੜੇ ਸਨ। ਬੀਬੀ ਜੀ ਆਪਣੇ ਕਮਰੇ ਵਿੱਚੋਂ ਉੱਠ ਕੇ ਵਿਹੜੇ ਵਿੱਚ ਆਏ ਤਾਂ ਪ੍ਰੋਫੈਸਰ ਨੇ ਆਖ ਦਿੱਤਾ, ਚਾਹ ਦੀ ਪਿਆਲੀ ਪਿਆਲੀ ਬਣਾ ਲਓ। ਨਸੀਬ ਕਹਿੰਦਾ, ਨਹੀਂ ਪ੍ਰੋਫੈਸਰ ਸਾਹਿਬ, ਚਾਹ ਨੂੰ ਤਾਂ ਹੁਣ ਕੀ ਹੈ, ਅਸੀਂ ਚੱਲਦੇ ਹਾਂ ਬਸ। ਬੀਬੀ ਜੀ ਰਸੋਈ ਵਿੱਚ ਕੋਈ ਭਾਂਡਾ ਧੋਣ ਲੱਗੇ ਤੇ ਬਾਹਰ ਆਵਾਜ਼ ਆਈ ਤਾਂ ਪੁਸ਼ਪਿੰਦਰ ਉੱਠ ਕੇ ਰਸੋਈ ਵਿੱਚ ਚਲੀ ਗਈ। ਬੀਬੀ ਜੀ ਨਾਲ ਉਹ ਚਾਹ ਬਣਵਾਉਣ ਲੱਗੀ। ਬੀਬੀ ਜੀ ਉਹਦੇ ਮੂੰਹ ਵੱਲ ਗੌਰ ਨਾਲ ਦੇਖਦੇ ਅਤੇ ਕੁਝ ਲੱਭਣ ਖੋਜਣ ਦੀ ਕੋਸ਼ਿਸ਼ ਕਰਦੇ। ਕੁੜੀ ਦਾ ਚਿਹਰਾ ਬੜਾ ਹੀ ਅਣਭੋਲ ਜਿਹਾ ਸੀ, ਗੋਵਲਾ ਅਤੇ ਸਾਊ। ਡਰਾਇੰਗ ਰੂਮ ਵਿੱਚ ਉੱਧਰ ਪ੍ਰੋਫੈਸਰ ਸੱਜਣ ਸਿੰਘ ਨੇ ਮੁੰਡੇ ਨੂੰ ਠੋਕਰਿਆ, ਕਿਉਂ ਬਈ ਨਸੀਬ, ਕਿਵੇਂ ਲੱਗਦੀ ਹੈ ਕੁੜੀ? ਛੱਡ ਤਾਂ ਨਹੀਂ ਦਿਓ ਕਿਤੇ? ਧਨਾੜ ਜੱਟ ਦੀ ਧੀ ਐ, ਐਵੇਂ ਕਿਤੇ ਇਮੋਸ਼ਨਲ ਨਾ ਹੋਵੇ, ਪਿੱਛੋਂ ਪਿਓ ਦਬਕੇ ਤੇ ਇਹ ਚੁੱਪ ਹੋ ਕੇ ਘਰ ਬੈਠ ਜਾਵੇ। ਨਹੀਂ ਜੀ, ਲੱਗਦਾ ਤਾਂ ਹੈ ਨਹੀਂ ਪ੍ਰੋਫੈਸਰ ਸਾਹਿਬ, ਨਾਲੇ ਮੈਂ ਤਾਂ ਇਹਨੂੰ ਆਖਿਆ ਨਹੀਂ, ਇਹੀ ਜ਼ੋਰ ਦੇਈ ਜਾਂਦੀ ਐ। ਇਸੇ ਨੇ ਪਹਿਲਾਂ ਗੱਲ ਤੋਰੀ ਐ, ਕੁੜੀ ਬੜੀ ਦਲੇਰ ਲੱਗਦੀ ਐ। ਜੇ ਗੱਲ ਤੁਰੀ ਐ ਤਾਂ ਹੁਣ ਤਕੜਾ ਹੋ ਕੇ ਚੱਲ, ਭੱਜੀ ਨਾ, ਇੱਕ ਵਾਰੀ ਸਿਰੇ ਲਾ ਦੇ, ਫੇਰ ਕਿਧਰੇ ਕੁਝ ਨਹੀਂ ਹੁੰਦਾ। ਨਾਲੇ ਭਾਈ ਸਬਰ ਤੋਂ ਕੰਮ ਲਈਂ, ਸਾਲ ਲੰਘਦੇ ਨੇ, ਲੰਘ ਜਾਣ ਦੇ, ਸਿਦਕ ਦੇ ਪੂਰੇ ਰਹੋ ਬਸ। ਬੀਏ ਕਰਕੇ ਤੂੰ ਕਿਸੇ ਕੰਮ ਤੇ ਲੱਗ ਪਹਿਲਾਂ, ਬਸ ਫੇਰ ਲੈ ਜਾ ਕੁੜੀ ਨੂੰ। ਤੂਫਾਨ ਬਹੁਤ ਝੁੱਲਣਗੇ, ਆਖਰ ਜੱਟਾਂ ਦੀ ਕੁੜੀ ਐ, ਨਾਈ ਨੂੰ ਤਾਂ ਜੱਟ ਲੱਗ ਹੀ ਸਮਝਦਾ। ਸਿਰ ਤੇ ਕਫਨ ਬੰਨ੍ਹ ਕੇ ਤੁਰਨ ਵਾਲੀ ਕਹਾਣੀ ਐ ਦੋਸਤਾ, ਤਕੜਾ ਰਹੀਂ। ਠੀਕ ਹੈ ਪ੍ਰੋਫੈਸਰ ਸਾਹਿਬ, ਹੁਣ ਨਹੀਂ ਡੋਲਦੇ, ਹੁਣ ਤਾਂ ਜਮਾਂ ਇੱਟ ਵਰਗੇ ਆ। ਪਿੰਦਰ ਐਵੇਂ ਲੱਗਦਾ ਦਿਲ ਦੀ ਬਹੁਤ ਦਲੇਰ ਐ। ਐਨੇ ਨੂੰ ਪੁਸ਼ਪਿੰਦਰ ਟਰੇ ਵਿੱਚ ਚਾਰ ਕੱਪ ਚਾਹ ਦੇ ਰੱਖ ਕੇ ਡਰਾਇੰਗ ਰੂਮ ਵਿੱਚ ਲੈ ਆਈ। ਉਹਦੇ ਮਗਰ ਬੀਬੀ ਜੀ ਸਨ। ਬੀਬੀ ਜੀ ਨੇ ਰਸੋਈ ਵਿੱਚ ਉਹ ਤੋਂ ਸਾਰੀ ਗੱਲ ਪੁੱਛ ਲਈ ਸੀ। ਡਰਾਇੰਗ ਰੂਮ ਵਿੱਚ ਆ ਕੇ ਬੀਬੀ ਜੀ ਮੁਸਕਰਾ ਵੀ ਰਹੇ ਸਨ, ਗੰਭੀਰ ਜਿਹੇ ਵੀ ਸਨ। ਬੈਠਦੇ ਹੀ ਆਖਣ ਲੱਗੇ, ਇੱਕ ਗੱਲ ਹੈ ਜੀ, ਇਸ ਉਮਰ 'ਚ ਮੁੰਡੇ ਕੁੜੀ ਦਾ ਫੈਸਲਾ ਮਸਾਂ ਹੀ ਸਿਰੇ ਚੜ੍ਹਦਾ ਹੁੰਦਾ, ਥੋੜ੍ਹਾ ਮੈਚਿਓਰ ਹੋਣ ਦੀ ਲੋੜ ਹੈ।
ਸੱਜਣ ਸਿੰਘ ਕਹਿੰਦਾ, ਮਚਿਓਰ ਨੂੰ ਕੀ ਐ, ਹੁਣ ਇਹ ਨਿਆਣੇ ਨਹੀਂ ਕੋਈ, ਚੌਂ ਮਹੀਨਿਆਂ ਨੂੰ ਗ੍ਰੈਜੂਏਸ਼ਨ ਕਰ ਜਾਣਗੇ, ਮਚਿਓਰ ਹੀ ਨੇ। ਫਿਰ ਵੀ ਦੇਖ ਸਮਝ ਲੈਣੀ ਚਾਹੀਦੀ ਹੈ ਸਾਰੀ ਗੱਲ। ਇਹ ਨਾ ਹੋਵੇ ਕਿ ਫੇਰ ਪਿੱਛੇ ਹਟਣਾ ਪਵੇ, ਫੇਰ ਤਾਂ ਹੱਥ ਹੁੰਦੀ ਹੈ ਇਨਸਾਨ ਦੀ। ਜਾਂ ਤਾਂ ਹੁਣੇ ਛੱਡ ਦੇਣ ਇਹ ਗੱਲ ਇੱਥੇ ਹੀ, ਨਹੀਂ ਫੇਰ ਕਹੇ ਵੇਖੇ ਤੋਂ ਛੱਡਣਗੇ ਤਾਂ ਬਦਨਾਮੀ ਹੁੰਦੀ ਹੈ ਇਨਸਾਨ ਦੀ। ਹਾਂ, ਜੇ ਫੈਸਲਾ ਕਰ ਹੀ ਲਿਆ ਤਾਂ ਡਟ ਕੇ ਨਿਡਰ ਹੋ ਕੇ ਫੈਸਲੇ ਨੂੰ ਸਿਰੇ ਲਾਉਣਾ ਪਵੇਗਾ। ਮਤਲਬ ਤਾਂ ਇਹ ਹੈ। ਬੀਬੀ ਜੀ ਰੋਕ ਵੀ ਰਹੇ ਸਨ ਅਤੇ ਜ਼ੋਰ ਵੀ ਦੇ ਰਹੇ ਸਨ। ਅਸਲ ਵਿੱਚ ਤਾਂ ਉਹਨਾਂ ਨੂੰ ਪੱਕਾ ਹੀ ਕਰ ਰਹੇ ਸਨ। ਚਾਹ ਪੀ ਕੇ ਉਹਨਾਂ ਨੇ ਸੱਜਣ ਸਿੰਘ ਅਤੇ ਬੀਬੀ ਜੀ ਨੂੰ ਸਤਿ ਸ਼੍ਰੀ ਅਕਾਲ ਆਖੀ ਅਤੇ ਹੌਸਲਾ ਤੇ ਨਵਾਂ ਵਿਸ਼ਵਾਸ ਲੈ ਕੇ ਉਹਨਾਂ ਦੇ ਘਰੋਂ ਚੱਲ ਪਏ। ਬੱਸ ਲੈਣ ਲਈ ਸੂਏ ਦੇ ਪੁਲ ਵੱਲ ਤੁਰ ਰਹੇ ਸਨ। ਉਹ ਆਪਣੀਆਂ ਕਿਤਾਬਾਂ ਦੀਆਂ ਗੱਲਾਂ ਕਰਦੇ ਆ। ਪੁਸ਼ਪਿੰਦਰ ਕਹਿ ਰਹੀ ਸੀ, ਬਸ ਹੁਣ ਤਾਂ ਹੱਥ ਧੋ ਕੇ ਪੈ ਜਾਈਏ ਕਿਤਾਬਾਂ ਨੂੰ, ਇਮਤਿਹਾਨ ਦੇ ਕੇ ਹੀ ਹੋਰ ਗੱਲ ਸੋਚਾਂਗੇ। ਨਸੀਬ ਨੇ ਫੈਸਲਾ ਸੁਣਾਇਆ, ਚੰਗਾ, ਹੁਣ ਨਹੀਂ ਮਿਲਦੇ ਫੇਰ ਆਪਾਂ ਕਦੇ। ਮੈਂ ਤੁਹਾਡੇ ਘਰ ਵੀ ਨਹੀਂ ਆਉਣਾ ਕਦੇ, ਤੂੰ ਨਾ ਤੂੰ ਆਈਂ। ਐਗਜ਼ਾਮ ਤੋਂ ਬਾਅਦ ਹੀ ਮਿਲਾਂਗੇ ਸਮਾਰ ਕੇ, ਉਦੋਂ ਤੱਕ ਟਾਟਾ। ਚੰਗਾ, ਮੈਂ ਤਾਂ ਹੁਣ ਨਿਖੜਦਾ ਤੇਰੇ ਨਾਲ, ਤੂੰ ਕੱਲੀ ਜਾ ਬੱਸ ਤੇ, ਮੈਂ ਤਾਂ ਠਹਿਰ ਕੇ ਆਊਂ। ਫੂਲ ਦਰਵਾਜ਼ੇ ਕੋਲ ਆ ਕੇ ਨਸੀਬ ਨੇ ਪੈਰ ਮਲਿਆ। ਹਾਏ, ਹੁਣੇ ਜਾਨਾ? ਪੁਸ਼ਪਿੰਦਰ ਨੂੰ ਜਿਵੇਂ ਕੋਈ ਚੀਸ ਜਿਹੀ ਵੱਟੀ ਹੋਵੇ। ਐਡੀ ਛੇਤੀ ਗੋਲੀ ਵੱਜੀ ਐ ਤੇਰੇ, ਹੁਣ ਇਵੇਂ ਅੱਕ ਗਈ, ਇਮਤਿਹਾਨਾਂ ਤੱਕ ਕਿਵੇਂ ਕੱਟੇਂਗੀ ਫੇਰ? ਹਾਂ, ਗੋਲੀ ਮਾਰ, ਮੇਰੇ ਤਾਂ ਵੱਢ ਜੂੜ ਹੋਣੇ। ਪੁਸ਼ਪਿੰਦਰ ਦੀਆਂ ਅੱਖਾਂ ਵਿੱਚ ਗਹਿਰ ਉਤਰ ਆਈ। ਕਮਲੀ ਨਾ ਹੋ, ਜਾ ਬਸ, ਮੈਂ ਠਹਿਰ ਕੇ ਆਊਂਗਾ। ਨਹੀਂ ਜਾਣਾ ਮੈਂ, ਇੱਥੇ ਹੀ ਖੜ੍ਹ ਕੇ ਮਰਨਾ ਮਨਜ਼ੂਰ। ਤੂੰ ਸੂਏ ਦੇ ਪੁਲ ਤੱਕ ਚੱਲ ਮੇਰੇ ਨਾਲ। ਕੀ ਫਾਇਦਾ ਭਲਾ, ਉੱਥੇ ਪਿੰਡ ਦੇ ਵੀਹ ਬੰਦੇ ਖੜ੍ਹੇ ਹੋਣਗੇ, ਤੂੰ ਸਿੱਧੀ ਹੋ ਕੇ ਜਾ ਬਸ। ਨਹੀਂ ਜਾਂਦੀ, ਤੂੰ ਜਾ ਜਿੱਧਰ ਜਾਣਾ, ਮਰ ਜਿੱਥੇ ਮਰਨਾ। ਉਹਨੇ ਅੱਖਾਂ ਭਰ ਲਈਆਂ। ਨਸੀਬ ਨੇ ਨਿੱਕੀ ਜਿਹੀ ਇੱਕ ਤਿੱਖੀ ਗਾਲ ਕੱਢੀ ਅਤੇ ਪੁਸ਼ਪਿੰਦਰ ਦੇ ਅੱਗੇ ਹੋ ਕੇ ਤੁਰ ਪਿਆ। ਪੁਸ਼ਪਿੰਦਰ ਦੇ ਬੁੱਲ੍ਹਾਂ ਉੱਤੇ ਮੁਸਕਾਨ ਸੀ। ਚੁੰਨੀ ਦੇ ਲੜ ਨਾਲ ਉਹਨੇ ਅੱਖਾਂ ਪੂੰਝ ਲਈਆਂ। ਪੁਲ ਉੱਤੇ ਬੱਸ ਤਿਆਰ ਖੜ੍ਹੀ ਸੀ। ਉਹ ਬਾਰੀ ਨਾਲ ਲੱਗਦੀ ਇੱਕ ਸੀਟ ਉੱਤੇ ਜਾ ਬੈਠੀ। ਨਸੀਬ ਬਾਹਰ ਦੂਰ ਖੜ੍ਹਾ ਉਹਨੂੰ ਦੇਖਣ ਲੱਗਿਆ। ਉਹ ਉਹਦੇ ਵੱਲ ਬਿੰਦੇ-ਬਿੰਦੇ ਝਾਕਦੀ ਅਤੇ ਬੇਪਛਾਣ ਜਿਹਾ ਹੋ ਕੇ ਮੁਸਕਰਾਉਂਦੀ। ਬੱਸ ਚੱਲੀ ਤਾਂ ਇੱਕ ਉਂਗਲ ਹਿਲਾ ਕੇ ਪੁਸ਼ਪਿੰਦਰ ਨੇ ਨਸੀਬ ਨੂੰ ਬਾਏ ਕੀਤੀ। ਇੱਕ ਕਿਲੋਮੀਟਰ ਲੰਘ ਕੇ ਹੀ ਉਹ ਸੋਚਾਂ ਵਿੱਚ ਉਤਰ ਗਈ। ਉਹਦੇ ਸਾਹਮਣੇ ਇੱਕ ਲੰਬੇ ਸੰਘਰਸ਼ ਦਾ ਸਫ਼ਰ ਸੀ, ਕਿਸੇ ਚੱਟਾਨ ਜਿਹੀ ਰੁਕਾਵਟ। ਉਹਨੂੰ ਵਿਸ਼ਵਾਸ ਵੀ ਸੀ ਕਿ ਉਹ ਇਸ ਲੰਮੇ ਸਫ਼ਰ ਨੂੰ ਪਾਰ ਕਰ ਲਵੇਗੀ, ਉਹ ਇਸ ਚੱਟਾਨ ਨੂੰ ਟੱਪ ਜਾਵੇਗੀ। ਨਸੀਬ ਜਿਹੇ ਸਾਥੀ ਦਾ ਹੱਥ ਫੜ ਕੇ ਉਹ ਹਿਮਾਲਾ ਪਰਬਤ ਕਿਹੜਾ ਨਾ ਸਾਰੇ ਦਾ ਸਾਰਾ ਉਲੰਘ ਜਾਵੇ। ਉਹਦੇ ਚਿੱਤ ਵਿੱਚ ਆਈ ਕਿ ਉਹਦਾ ਬਾਪ ਕਿੱਡਾ ਧਨਾਢ ਜ਼ਿਮੀਂਦਾਰ ਹੈ, ਉਹਦੇ ਕੋਲ ਕਿੰਨੀ ਜ਼ਮੀਨ ਜਾਇਦਾਦ ਹੈ, ਕਿੰਨਾ ਪੈਸਾ ਹੈ, ਘਰ ਵਿੱਚ ਕਿਸੇ ਵੀ ਚੀਜ਼ ਦੀ ਥੁੜ ਨਹੀਂ।
ਉਹਦਾ ਬਾਪ ਉਹਦੇ ਲਈ ਆਪਣੇ ਜਿਹੇ ਧਨਾਢ ਜੱਟ ਦਾ ਹੀ ਕੋਈ ਮੁੰਡਾ ਲੱਭ ਸਕਦਾ ਹੈ, ਪਰ ਉਹਨੇ ਆਪਣੇ ਬਾਪ ਦੀ ਜ਼ਮੀਨ ਜਾਇਦਾਦ ਅਤੇ ਫੇਰ ਕਿਸੇ ਧਨਾਢ ਜੱਟ ਮੁੰਡੇ ਤੋਂ ਕੀ ਲੈਣਾ ਹੈ? ਕੀ ਪਤਾ ਉਹਨੂੰ ਦਿਲ ਦਾ ਸਾਥੀ ਮਿਲੇ ਜਾਂ ਨਾ ਮਿਲੇ। ਕਿਸੇ ਦੀ ਧਨਾਢਗਿਰੀ ਕੀ ਉਹਨੇ ਚੱਟਣੀ ਹੈ? ਤੇ ਨਾਲੇ ਅੱਜ ਦੇ ਸਮੇਂ ਵਿੱਚ ਧਨਾਢਗਿਰੀ ਕਿਸੇ ਇੱਕ ਜਾਤ ਬਰਾਦਰੀ ਨਾਲ ਬੱਝ ਕੇ ਤਾਂ ਰਹਿ ਨਹੀਂ ਗਈ। ਕਿਸੇ ਵੀ ਜਾਤ ਦਾ ਕੋਈ ਵੀ ਆਦਮੀ ਧਨਾਢ ਹੋ ਸਕਦਾ ਹੈ। ਇਸ ਲੁੱਟ ਖਸੁੱਟ ਦੇ ਜ਼ਮਾਨੇ ਵਿੱਚ ਕੋਈ ਵੀ ਤਾਂ ਅਮੀਰ ਬਣ ਸਕਦਾ ਹੈ। ਆਮ ਜੱਟ ਤਾਂ ਭੁੱਖ ਨੰਗ ਨਾਲ ਘੁਲ ਰਹੇ ਹਨ। ਹਰ ਕੋਈ ਉਹਦੇ ਬਾਪ ਹਰਦਿੱਤ ਸਿੰਘ ਜਿਹਾ ਥੋੜ੍ਹਾ ਬਣ ਸਕਦਾ ਹੈ। ਉਹਦੇ ਦਿਲ ਦਾ ਸਾਥੀ ਤਾਂ ਨਸੀਬ ਹੀ ਸੀ, ਉਹਨੇ ਸੋਚਿਆ। ਨਸੀਬ ਉਹਦੇ ਲਈ ਇੱਕ ਅਜਿਹਾ ਅਹਿਸਾਸ ਬਣ ਚੁੱਕਿਆ ਹੈ ਜਿਵੇਂ ਉਹਦੇ ਪਿੰਡੇ ਦੀਆਂ ਨਾੜਾਂ ਵਿੱਚ ਉਹ ਉਹਦਾ ਆਪਣਾ ਖੂਨ ਬਣ ਕੇ ਹੀ ਰਚ ਗਿਆ ਹੋਵੇ। ਸਮਾਜਿਕ ਤੌਰ ਉੱਤੇ ਇੱਕ ਹੋ ਜਾਣ ਤੱਕ ਇਹ ਅਹਿਸਾਸ ਉਹਦੇ ਪਿੰਡੇ ਨੂੰ ਤਈਏ ਤਾਪ ਵਾਂਗ ਚੜ੍ਹਿਆ ਰਹੇਗਾ। ਉਹ ਦਿਨ ਪੁਸ਼ਪਿੰਦਰ ਨੂੰ ਵਾਰ-ਵਾਰ ਯਾਦ ਆ ਰਿਹਾ ਸੀ ਜਦੋਂ ਨਸੀਬ ਉਹਨਾਂ ਦੇ ਘਰ ਪਹਿਲੀ ਵਾਰ ਆਇਆ। ਪੁਸ਼ਪਿੰਦਰ ਦੇ ਬਾਬੇ ਦੀ ਬਰਸੀ ਸੀ। ਇਸ ਵਾਰ ਇਸ ਬਰਸੀ ਦਾ ਹੋਰ ਵੀ ਇੱਕ ਮਹੱਤਵ ਸੀ। ਲੋਕ ਸਭਾ ਦੀਆਂ ਆਮ ਚੋਣਾਂ ਨੇੜੇ ਸਨ। ਐਮਰਜੈਂਸੀ ਦੇ ਕਾਲੇ ਦਿਨ ਖਤਮ ਹੋ ਚੁੱਕੇ ਸਨ। ਦੇਸ਼ ਵਿੱਚ ਕਾਂਗਰਸ ਪਾਰਟੀ ਅਤੇ ਵਿਰੋਧੀ ਧੜੇ ਦੀਆਂ ਬਹੁਤੀਆਂ ਪਾਰਟੀਆਂ ਦੇ ਗੱਠਜੋੜ ਜਨਤਾ ਪਾਰਟੀ ਵਿਚਕਾਰ ਸਿਰ ਧੜ ਦੀ ਬਾਜੀ ਲੱਗੀ ਹੋਈ ਸੀ। ਹਰਦਿੱਤ ਸਿੰਘ ਇਸ ਵਾਰ ਫੇਰ ਸਰਗਰਮ ਸੀ। ਉਹ ਆਪ ਤਾਂ ਚੋਣ ਨਹੀਂ ਲੜ ਰਿਹਾ ਸੀ, ਪਰ ਉਹਨੇ ਅਕਾਲੀ ਉਮੀਦਵਾਰ ਲਈ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ। ਝੰਡਾ ਸਿੰਘ ਦੀ ਬਰਸੀ ਉੱਤੇ ਹਰਦਿੱਤ ਸਿੰਘ ਨੂੰ ਆਖ ਕੇ ਉਹਨੇ ਪੂਰਾ ਇਕੱਠ ਬੁਲਾਇਆ। ਇਸ਼ਤਿਹਾਰ ਛਪਵਾ ਕੇ ਪਿੰਡਾਂ ਵਿੱਚ ਵੰਡਵਾਏ। ਹੋਰ ਵੀ ਕਈ ਅਕਾਲੀ ਲੀਡਰਾਂ ਨੂੰ ਸੱਦਿਆ ਗਿਆ। ਬਰਸੀ ਉੱਤੇ ਝੰਡਾ ਸਿੰਘ ਦੀ ਗੱਲ ਤਾਂ ਕਿਸੇ ਨੇ ਕੀਤੀ ਹੀ ਨਾ। ਵੋਟਾਂ ਦੀ ਡੌਂਡਕੀ ਹੀ ਪਿੱਟੀ ਗਏ। ਗਰਮੀ ਦਾ ਮੌਸਮ ਸੀ। ਨਸੀਬ ਅਤੇ ਪੁਸ਼ਪਿੰਦਰ ਨਿੰਬੂ ਨਿਚੋੜ ਨਿਚੋੜ ਕੇ ਕੱਚ ਦੇ ਗਲਾਸਾਂ ਵਿੱਚ ਉਹਨਾਂ ਦਾ ਰਸ ਕੱਢਦੇ ਅਤੇ ਪਲਾਸਟਿਕ ਦਾ ਟੱਬ ਪਾਣੀ ਦਾ ਭਰ ਕੇ ਵਿੱਚ ਖੰਡ ਘੋਲੀ ਦੇ ਜਾਂਦੇ। ਥੋੜ੍ਹਾ ਜਿਹਾ ਨਿੰਬੂ ਦਾ ਰਸ ਪਾ ਕੇ ਖੰਡ ਵਾਲੇ ਪਾਣੀ ਦਾ ਜੱਗ ਭਰ ਦਿੰਦੇ। ਸ਼ਿਕੰਜਵੀਂ ਪਿਆਉਣ ਵਾਲੇ ਬੰਦੇ ਖਾਲੀ ਜੱਗ ਲੈ ਕੇ ਆਉਂਦੇ ਅਤੇ ਭਰਿਆ ਜੱਗ ਲੈ ਕੇ ਕਮਰੇ ਦੇ ਬਾਹਰ ਮੂਹਰਿਓਂ ਹੀ ਮੁੜ ਜਾਂਦੇ। ਨਸੀਬ ਅਤੇ ਪੁਸ਼ਪਿੰਦਰ ਤੇਜ਼ੀ ਨਾਲ ਕੰਮ ਕਰਦੇ। ਪੁਸ਼ਪਿੰਦਰ ਨੂੰ ਯਾਦ ਆ ਰਿਹਾ ਸੀ ਉਸ ਦਿਨ ਉਹ ਪਹਿਲੀ ਵਾਰ ਉਹਨੂੰ ਕਿੰਨਾ ਚੰਗਾ ਲੱਗਿਆ। ਕੰਮ ਕਰਦਾ ਕਰਦਾ ਉਹ ਉਹਦੇ ਚਿਹਰੇ ਵੱਲ ਬਿੰਦ ਦੀ ਬਿੰਦ ਝਾਕਦਾ, ਜਿਵੇਂ ਪੁਸ਼ਪਿੰਦਰ ਨੂੰ ਲੱਗਦਾ ਉਹਦੇ ਹੱਥ ਪੈਰ ਝੂਠੇ ਹੋ ਜਾਂਦੇ। ਪਰ ਉਹ ਕੰਬਣੀ, ਉਹ ਸਵਾਦ ਉਸ ਦਿਨ ਉਹਨੂੰ ਕਿੰਨਾ ਚੰਗਾ ਲੱਗਿਆ ਸੀ, ਜਿਵੇਂ ਕੋਈ ਅਲੌਕਾਰ ਚੀਜ਼ ਆਕਾਸ਼ ਤੋਂ ਉਤਰ ਕੇ ਆਈ ਹੋਵੇ ਤੇ ਉਹ ਚੀਜ਼ ਉਹਦੀ ਆਪਣੀ ਹੋਵੇ, ਫੇਰ ਵੀ ਉਹਦੀ ਪਕੜ ਵਿੱਚ ਨਾ ਆ ਰਹੀ ਹੋਵੇ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।